Jagbani ਟੀਵੀ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ। ਮੈਂ ਹਾਂ ਤਨੂ ਸ਼ਰਮਾ। ਆਓ ਝਾਤ ਪਾ ਲੈਂਦੇ ਹਾਂ ਪੰਜਾਬ ਦੀਆਂ ਪੰਜ ਖਾਸ ਖਬਰਾਂ ਤੇ। ਵੀਰਵਾਰ ਨੂੰ ਪੰਜਾਬ ਦੇ 6 ਹਲਕਿਆਂ ਵਿੱਚ ਮੁੜ VOTING ਹੋਈ। ਵੱਡੀ ਗਿਣਤੀ ਵਿੱਚ ਵੋਟਰਾਂ ਵੱਲੋਂ ਆਪਣੇ ਹੱਕ ਦਾ ਇਸਤੇਮਾਲ ਕੀਤਾ ਗਿਆ। ਅੰਮ੍ਰਿਤਸਰ ਲੋਕ ਸਭਾ ਹਲਕੇ ਦੀ ਜਿਮਨੀ ਚੋਣ ਲਈ 16 ਬੂਥਾਂ ਤੇ ਪੰਜ ਵਿਧਾਨ ਸਭਾ ਹਲਕਿਆਂ ਦੇ 32 ਬੂਥਾਂ ਉੱਤੇ ਮੁੜ ਵੋਟਾਂ ਪਾਈਆਂ ਗਈਆਂ। ਮਜੀਠਾ ਹਲਕਾ ਦੇ 12, ਮੁਕਤਸਰ ਸਾਹਿਬ ਦੇ 9, ਮੋਗਾ ਦੇ 1 ਤੇ ਸੰਗਰੂਰ ਦੇ 9 ਚੋਣ ਬੂਥਾਂ ਉੱਤੇ ਵੋਟਰਾਂ ਦੀਆਂ ਲੰਮੀਆਂ ਲਾਈਨਾਂ ਵੇਖਣ ਨੂੰ ਮਿਲੀਆਂ।
ਕੁਝ ਟੈਕਨੀਕਲ ਇਸ਼ੂਜ਼ ਕਰਕੇ ਮਸ਼ੀਨਾਂ ਦੇ ਵਿੱਚ ਆ ਗਏ ਸੀ, ਜੋ ਪੰਜਾਬ ਦੇ ਵਿੱਚ ਕਾਫੀ ਥਾਵਾਂ ਤੇ ਸੁਣਨ ਨੂੰ ਮਿਲਿਆ ਸੀ ਤੇ ਅਖਬਾਰਾਂ ਦੇ ਵਿੱਚ ਵੀ ਪੜ੍ਹਿਆ ਸੀ। ਤੇ ਸੰਗਰੂਰ ਅਸੈਂਬਲੀ ਦੇ ਵਿੱਚ ਨੌ ਇਹੋ ਜਿਹੇ ਬੂਥ ਨੇ ਜਿੱਥੇ ਕਿ ਟੈਕਨੀਕਲੀ ਫਾਲਟ ਹੋਣ ਕਰਕੇ ਮਸ਼ੀਨਾਂ ਦਾ ਦੁਬਾਰਾ ਰੀਪੋਲਿੰਗ ਹੋ ਰਹੀ ਹੈ। ਚੋਣ ਕਮਿਸ਼ਨ ਦੇ ਅੰਡਰ ਜੋ ਹੋਇਆ, ਇਹਨਾਂ ਨੇ ਕਾਫੀ ਅੱਛਾ ਕੰਮ ਕੀਤਾ। ਦੁਬਾਰਾ ਫੇਰ ਜੋ ਹੋ ਰਹੀ ਹੈ ਤਾਂ ਕੁਝ ਸੋਚ ਸਮਝ ਕੇ ਹੀ ਇਹਨਾਂ ਨੇ ਉਪਰਾਲਾ ਕੀਤਾ ਹੋਊ।
ਦੱਸ ਦਈਏ ਕਿ 4 ਫਰਵਰੀ ਨੂੰ ਪਾਈਆਂ ਵੋਟਾਂ ਦੌਰਾਨ EVM 'ਚ ਖਰਾਬੀ ਹੋਣ ਦੇ ਕਾਰਨ ਚੋਣ ਕਮਿਸ਼ਨ ਵੱਲੋਂ ਪੰਜਾਬ ਦੇ 48 ਬੂਥਾਂ ਉੱਤੇ ਦੁਬਾਰਾ ਵੋਟਾਂ ਪਾਉਣ ਦੇ ਆਦੇਸ਼ ਜਾਰੀ ਕੀਤੇ ਗਏ ਸਨ। ਮਜੀਠਾ ਹਲਕਾ ਵਿੱਚ ਦੁਬਾਰਾ ਪਈਆਂ ਵੋਟਾਂ ਦੌਰਾਨ ਮਜੀਠਾ ਹਲਕਾ ਦੇ ਅਕਾਲੀ ਦਲ ਦੇ ਉਮੀਦਵਾਰ ਬਿਕਰਮ ਸਿੰਘ ਮਜੀਠੀਆ ਵੱਲੋਂ ਆਪਣੀ ਵੋਟ ਅਧਿਕਾਰ ਦਾ ਇਸਤੇਮਾਲ ਕੀਤਾ ਗਿਆ। ਦੂਜੀ ਵਾਰ ਵੋਟ ਪਾ ਰਹੇ ਬਿਕਰਮ ਸਿੰਘ ਮਜੀਠੀਆ ਨੇ ਕਾਂਗਰਸ ਉੱਤੇ ਨਿਸ਼ਾਨਾ ਸਾਧਦਿਆਂ ਕਿਹਾ ਕਿ ਕਾਂਗਰਸ ਹਾਰ ਕਾਰਨ ਬੁਖਲਾ ਗਈ ਹੈ।
ਦੇਖੋ, ਇਹ ਤਾਂ ਇਲੈਕਸ਼ਨ ਕਮਿਸ਼ਨ ਦਾ ਫੈਸਲਾ ਹੈ ਜੀ, ਮੈਂ ਉਹਦਾ ਸਵਾਗਤ ਕਰਦਾ। ਉਹਨਾਂ ਨੂੰ ਕੁਝ ਜਾਪਿਆ ਹੋਣਾ, ਉਹਨਾਂ ਨੂੰ ਕੁਝ ਕਮੀ ਪੇਸ਼ੀ ਉਹਨਾਂ ਦੇ ਪ੍ਰੋਸੈਸ 'ਚ ਦਿਖੀ ਹੋਣੀ, ਉਹਨਾਂ ਨੇ ਰੀਪੋਲ ਆਰਡਰ ਕੀਤੀ ਹੈ। ਕੁਦਰਤੀ ਉਹ ਬੂਥ 'ਚ ਵੀ ਹੋ ਗਈ ਜਿੱਥੇ ਬੜਾ ਲੰਮਾ ਸਮਾਂ ਮਸ਼ੀਨ ਬੰਦ ਰਹੀ ਸੀ। ਤੁਸੀਂ ਆਪ ਉਸ ਦਿਨ ਆਏ ਸੀ ਤੇ ਮੈਂ ਬਗੈਰ ਵੋਟ ਪਾ ਕੇ ਮੁੜਨਾ ਪਿਆ ਸੀਗਾ, ਫਿਰ ਬਾਅਦ 'ਚ ਆ ਕੇ ਵੋਟ ਕਾਸਟ ਕੀਤੀ ਹੈ। ਇਸ ਲਈ ਆਈ welcome ਜੋ ਇਲੈਕਸ਼ਨ ਕਮਿਸ਼ਨ ਦੇ ਫੈਸਲੇ ਉਹਨਾਂ ਨੇ ਕੀਤੇ ਆ। ਕਾਂਗਰਸੀ ਬੁਖਲਾਹਟ ਤੇ ਬੌਂਦਲ ਗਏ ਆ ਥੋੜ੍ਹੇ ਜਿਹੇ। ਇਹ ਕਿਉਂ ਕਰਾਇਆ ਗਿਆ, ਨਹੀਂ ਕਰਾਇਆ ਗਿਆ, ਇਹਦਾ ਫੈਸਲਾ ਸ਼੍ਰੋਮਣੀ ਅਕਾਲੀ ਦਲ ਨਹੀਂ ਕਰਦਾ, ਇਹਦਾ ਫੈਸਲਾ ਇਲੈਕਸ਼ਨ ਕਮਿਸ਼ਨ ਕਰਦਾ। ਇਲੈਕਸ਼ਨ ਕਮਿਸ਼ਨ ਨੇ ਮਜੀਠਾ, ਸੰਗਰੂਰ, ਮੁਕਤਸਰ, ਸਰਦੂਲਗੜ੍ਹ ਤੇ ਇੱਕ ਸੀਟ ਹੋਰ ਮੈਨੂੰ ਲੱਗਦਾ ਮੋਗਾ, ਉੱਥੇ ਕੀਤਾ ਹੈ ਫੈਸਲਾ। ਇਹਨਾਂ ਨੂੰ ਕੁਝ ਪ੍ਰੋਬਲਮ ਹੈ ਤੇ ਕਿ ਮੈਨੂੰ ਲੱਗਦਾ ਜਦ ਕੋਈ ਬੰਦੇ ਦੀ ਹਾਰ ਹੁੰਦੀ ਹੈ, ਫਿਰ ਉਹ ਇਲੈਕਸ਼ਨ ਕਮਿਸ਼ਨ 'ਚ ਵੀ ਨੁਕਸ ਲੱਗਣ ਲੱਗ ਪੈਂਦਾ। ਜਿਵੇਂ ਪਿਛਲੀ ਵਾਰੀ ਕੈਪਟਨ ਸਾਹਿਬ ਜਦ ਹਾਰ ਗਏ ਸੀ, ਉਹਨਾਂ ਨੇ ਕਿਹਾ ਮਸ਼ੀਨਾਂ 'ਚ ਨੁਕਸ ਪੈ ਗਿਆ। ਇਹ ਤਾਂ ਰੱਬ ਹੀ ਬਚਾਵੇ ਜੀ, ਇਹੋ ਜਿਹੀ ਸੋਚ ਤੋਂ, ਕੀ ਕਹਿ ਸਕਦੇ।
ਦੂਜੇ ਪਾਸੇ ਆਮ ਆਦਮੀ ਪਾਰਟੀ ਨੇ ਆਪਣੀ ਜਿੱਤ ਦਾ ਦਾਅਵਾ ਪੇਸ਼ ਕੀਤਾ।
ਦੇਖੋ, ਇਸ ਤਰ੍ਹਾਂ ਉਹ ਲੋਕਾਂ ਦਾ ਆਪਣਾ ਫੈਸਲਾ ਹੈਗਾ, ਉਹ ਤਾਂ 11 ਮਾਰਚ ਨੂੰ ਪਤਾ ਲੱਗੂਗਾ ਕਿਹਨੂੰ ਬੈਨੀਫਿਟ ਮਿਲਿਆ ਤੇ ਕਿਹਨੂੰ ਨਹੀਂ ਬੈਨੀਫਿਟ ਮਿਲਿਆ। ਬਟ ਡੈਫੀਨਿਟਲੀ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਇੱਕ ਬਹੁਤ ਵੱਡੀ ਵੇਵ ਆ ਤੇ ਤੁਸੀਂ 11 ਮਾਰਚ ਨੂੰ ਦੇਖਿਓ। ਦਿੱਲੀ ਦੇ ਵਿੱਚ ਵੀ ਇਲੈਕਸ਼ਨਸ ਟਾਈਮ ਦਾ ਮੈਨੂੰ ਐਕਸਪੀਰੀਅੰਸ ਆ, ਸਾਇਲੈਂਟ ਵੋਟਰ ਜਿਹੜਾ ਉਹ ਆਮ ਆਦਮੀ ਪਾਰਟੀ ਦੇ ਨਾਲ।
ਇਹਨਾਂ ਹਲਕਿਆਂ ਸਮੇਤ ਬਾਕੀ ਸਾਰੀਆਂ ਸੀਟਾਂ ਦੇ ਨਤੀਜੇ 11 ਮਾਰਚ ਨੂੰ ਆਉਣਗੇ। EVM ਮਸ਼ੀਨਾਂ ਦੀ ਸੁਰੱਖਿਆ ਨੂੰ ਲੈ ਕੇ ਆਮ ਆਦਮੀ ਪਾਰਟੀ ਵੱਲੋਂ ਪੰਜਾਬ ਤੇ ਹਰਿਆਣਾ ਹਾਈ ਕੋਰਟ ਵਿੱਚ ਦਾਇਰ ਕੀਤੀ ਗਈ ਪਟੀਸ਼ਨ ਉੱਤੇ ਮਾਨਯੋਗ ਅਦਾਲਤ ਨੇ ਆਪ ਦੇ ਹੱਕ ਵਿੱਚ ਫੈਸਲਾ ਸੁਣਾਉਂਦਿਆਂ ਚੋਣ ਕਮਿਸ਼ਨ ਨੂੰ ਇਸ ਸੰਬੰਧੀ ਖਾਸ ਹਦਾਇਤਾਂ ਜਾਰੀ ਕੀਤੀਆਂ ਨੇ। ਅਦਾਲਤ ਨੇ ਕਮਿਸ਼ਨ ਨੂੰ EVM ਮਸ਼ੀਨਾਂ ਦੀ ਸੁਰੱਖਿਆ ਪੁਖਤਾ ਕਰਨ ਦੇ ਹੁਕਮ ਜਾਰੀ ਕੀਤੇ ਨੇ।
अपनी जो इंस्ट्रक्शन है उसके अगेंस्ट है।
इलेक्शन कमीशन की अपनी जो एसओपी है, वो कहती है कि ये जो मिडिल पेरीमीटर है, उसके आगे कोई सिविलियन जा नहीं सकता, मगर बहुत सी जगह पे ये है कि जो फॉलो नहीं हो रहा। इन सब पॉइंट को हम लेके और बहुत इलेक्शन ये कहता है, इलेक्शन अपनी इंस्ट्रक्शन कहती है कि जो कैंडिडेट का रिप्रेजेंटेटिव है, वो बिल्कुल वहाँ जहाँ स्ट्रांग रूम है, उसके सामने बैठेगा, मगर ये बहुत सी जगह पे ये अलाउ नहीं किया जा रहा। कुछ जगह पे है, ज़्यादातर जगह पे उसको अलाउ नहीं किया जा रहा।
ਆਪ ਨੇਤਾ ਐਚਐਸ ਫੂਲਕਾ ਨੇ ਜਲੰਧਰ, ਲੁਧਿਆਣਾ ਤੇ ਤਰਨਤਾਰਨ ਦੀ ਸੁਰੱਖਿਆ ਉੱਤੇ ਸਵਾਲ ਖੜੇ ਕੀਤੇ ਨੇ। ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਵਿੱਚ ਸਿੱਖ ਟੈਕਸੀ ਚਾਲਕਾਂ ਨੇ ਕਿਸੇ ਵੀ ਪਾਰਟੀ ਦਾ ਸਮਰਥਨ ਕਰਨ ਦੀ ਬਜਾਏ ਜਸਬੀਰ ਸਿੰਘ ਜੱਸੀ ਨੂੰ ਆਜ਼ਾਦ ਉਮੀਦਵਾਰ ਦੇ ਤੌਰ ਵਿੱਚ ਮੈਦਾਨ ਵਿੱਚ ਉਤਾਰਿਆ ਹੈ। ਆਜ਼ਾਦ ਉਮੀਦਵਾਰ ਜਸਬੀਰ ਸਿੰਘ ਜੱਸੀ ਦਾ ਕਹਿਣਾ ਹੈ ਕਿ ਪਿਛਲੇ ਦਿਨਾਂ ਵਿੱਚ ਅਕਾਲੀ ਪਾਰਟੀ ਨੇ ਦਿੱਲੀ ਲਈ ਕੁਝ ਨਹੀਂ ਕੀਤਾ। ਉਹਨਾਂ ਨੇ ਕਿਹਾ ਕਿ ਪਾਰਟੀ ਨੇ ਜੋ ਹਾਲ ਪੰਜਾਬ ਦਾ ਕੀਤਾ ਹੈ, ਉਹੀ ਹਾਲ ਉਹਨਾਂ ਨੇ ਦਿੱਲੀ ਦਾ ਕੀਤਾ ਹੋਇਆ ਹੈ।
ये दोनों पार्टियों की नीति के खिलाफ खड़े हैं हम। बीजेपी और अकाली दल जो है, इन्होंने यहाँ दिल्ली में कुछ नहीं किया है, सिर्फ बातें ही करते रहे हैं। पंजाब का हाल जैसे है, वही हाल इन्होंने दिल्ली का कर दिया है।
ਦੱਸ ਦਈਏ ਕਿ 11 ਫਰਵਰੀ ਨੂੰ ਨਾਮਜ਼ਦਗੀ ਵਾਪਸ ਲਈ ਜਾ ਸਕੇਗੀ ਤੇ 1 ਮਾਰਚ ਨੂੰ ਨਤੀਜੇ ਦਾ ਐਲਾਨ ਹੋਵੇਗਾ। ਫਾਜ਼ਿਲਕਾ ਦੇ ਨੇੜਲੇ ਪਿੰਡ ਵਿੱਚ ਆਨਰ ਕਿਲਿੰਗ ਦਾ ਮਾਮਲਾ ਸਾਹਮਣੇ ਆਇਆ ਹੈ। ਦਰਅਸਲ ਲੜਕੀ ਦੀ ਸ਼ੱਕੀ ਹਾਲਾਤਾਂ ਵਿੱਚ ਹੋਈ ਮੌਤ ਦੀ ਖਬਰ ਸੁਣਦੇ ਹੀ ਪ੍ਰੇਮੀ ਨੌਜਵਾਨ ਨੇ ਫਾਹਾ ਲੈ ਕੇ ਆਤਮ ਹੱਤਿਆ ਕਰ ਲਈ। ਮ੍ਰਿਤਕ ਦੇ ਭਰਾ ਨੇ ਲੜਕੀ ਦੀ ਉਸਦੇ ਘਰ ਵਾਲਿਆਂ ਵੱਲੋਂ ਹੱਤਿਆ ਕਰਨ ਦਾ ਸ਼ੱਕ ਜ਼ਾਹਰ ਕੀਤਾ ਹੈ। ਉਹਨਾਂ ਨੇ ਦੱਸਿਆ ਕਿ ਉਸਦੇ ਭਰਾ ਨੂੰ ਵੀ ਟੌਰਚਰ ਕੀਤਾ ਜਾਂਦਾ ਸੀ, ਜਿਸ ਕਾਰਨ ਉਸਨੇ ਇਹ ਕਦਮ ਚੁੱਕਿਆ।
ਅਸੀਂ ਕਈ ਵਾਰੀ ਰਿਸ਼ਤੇਦਾਰਾਂ ਨੂੰ ਬੁਲਾ ਕੇ ਤੇ ਪਰਿਵਾਰ ਇਕੱਠਾ ਕਰਕੇ ਇਹਦੇ ਪਿਓ ਨਾਲ ਗੱਲ ਕੀਤੀ, ਪਿਓ ਨਾਲ, ਤਾਏ ਨਾਲ, ਦਾਦੇ ਨਾਲ, ਵੀ ਆਪਾਂ ਵਿਆਹ ਸ਼ਾਦੀ ਵਿਆਹ ਕਰ ਲਈਏ ਇਹਨਾਂ ਦਾ। ਉਹ ਕਹਿੰਦੇ, ਨਹੀਂ ਵੀ ਅਸੀਂ ਤੁਹਾਡੇ ਮੁੰਡੇ ਨਾਲ ਵਿਆਹ ਨਹੀਂ ਕਰਨਾ ਕੁੜੀ ਦਾ। ਠੀਕ ਹੈ, ਅਸੀਂ ਕੁੜੀ ਮੁੰਡੇ ਦੋਵਾਂ ਨੂੰ ਮਾਰ ਦਿਆਂਗੇ।
ਦੂਜੇ ਪਾਸੇ ਮ੍ਰਿਤਕ ਲੜਕੀ ਦੇ ਪਰਿਵਾਰਿਕ ਮੈਂਬਰ ਸਾਰੇ ਦੋਸ਼ਾਂ ਨੂੰ ਬੇਬੁਨਿਆਦ ਦੱਸਦਿਆਂ ਲੜਕੀ ਦੀ ਮੌਤ ਕਰੰਟ ਲੱਗਣ ਨਾਲ ਹੋਈ ਦੱਸ ਰਹੇ ਨੇ। ਇਹ ਸਨ ਹੁਣ ਤੱਕ ਦੀਆਂ ਪੰਜਾਬ ਦੀਆਂ ਪੰਜ ਖਾਸ ਖਬਰਾਂ। ਤੁਸੀਂ ਜੁੜੇ ਰਹੋ Jagbani ਟੀਵੀ ਨਾਲ।